The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।
24 ਸਤੰਬਰ 2025 ਦਿਨ ਬੁੱਧਵਾਰ, ਨਾਨਕਸ਼ਾਹੀ ਸੰਮਤ 557 ਅੱਸੂ ਮਹੀਨੇ ਦੀ 9 ਤਰੀਕ ਹੈ ਜੀ। ਸੈਮੀਆਮੂ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਇਸ ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ ਜੀ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਅਤੇ ਕੈਲਗਰੀ ਤੋਂ ਬਾਅਦ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ 'ਚ ਖੋਲ੍ਹੀ ਹੈ ਤੇ ਨਾਲ ਹੀ ਸਾਡੇ ਸਪਾਂਸਰ ਨੇ ਫਾਈਬਰ ਟੈਕ ਡਿਸਟ੍ਰੀਬਿਊਟਰਸ। ਗ੍ਰੇਟਰ ਵੈਨਕੂਵਰ 'ਚ ਤਿੰਨ ਲੋਕੇਸ਼ਨਾਂ ਤੋਂ ਇਹ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਮਾਰਕ ਕਾਰਨੀ, ਜਿਹੜੇ ਸਾਡੇ ਪ੍ਰਧਾਨ ਮੰਤਰੀ ਆ, ਉਹਨਾਂ ਦੇ ਬੈਂਕ ਖਾਤੇ ਫੋਲਣ ਦੀ ਗੱਲ, ਨਿੱਜੀ ਜਾਣਕਾਰੀ ਜਿਹੜੀ ਆ ਕਿਹਾ ਜਾ ਰਿਹਾ ਕਿ ਚੋਰੀ ਕੀਤੀ ਗਈ ਆ। ਇਸ ਦੇ ਨਾਲ ਹੀ ਅਮਰੀਕਾ ਚੱਲਾਂਗੇ, ਜਿੱਥੇ ਇੱਕ ਰਾਅ ਦਾ ਅਧਿਕਾਰੀ ਜਿਹੜਾ ਵਿਕਾਸ ਯਾਦਵ, ਉਸ ਸੰਬੰਧੀ ਨਵੀਂ ਜਾਣਕਾਰੀ ਸਾਹਮਣੇ ਆਈ ਹੈ। ਗੁਰਪਤਵੰਤ ਸਿੰਘ ਪੰਨੂ ਕਤਲ ਕੇਸ ਦੇ ਵਿੱਚ ਜਿਹੜਾ ਇਹ ਰਾਅ ਦਾ ਅਧਿਕਾਰੀ ਹੈ, ਇਹਦੀ ਮੁੱਖ ਭੂਮਿਕਾ ਦੱਸੀ ਜਾ ਰਹੀ ਹੈ। ਡੈਲਸ ਟੈਕਸਸ ਦੇ ਵਿੱਚ ਇੱਕ ਇਮੀਗ੍ਰੇਸ਼ਨ ਕੇਂਦਰ ਤੇ ਹਮਲਾ ਹੋਇਆ, ਆਈਸ ਦਾ ਸੈਂਟਰ ਸੀਗਾ, ਹਮਲਾਵਰ ਸਣੇ ਤਿੰਨ ਜਣੇ ਹਲਾਕ ਹੋਏ ਆ। ਤੇ ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰਾਂਗੇ ਕੈਲੀਫੋਰਨੀਆ ਤੋਂ ਇੱਕ ਮਾਤਾ ਜੀ Punjabi, ਜਿਨ੍ਹਾਂ ਨੂੰ ਆਈਸ ਵੱਲੋਂ ਫੜਿਆ ਗਿਆ ਸੀ, ਉਹਨਾਂ ਨੂੰ ਡਿਪੋਰਟ ਕਰ ਦਿੱਤਾ ਗਿਆ ਜੀ। ਤੇ ਨੇਪਾਲ ਤੋਂ ਬਾਅਦ ਲੱਦਾਖ ਦੇ ਵਿੱਚ ਲੋਕ ਸੜਕਾਂ ਤੇ ਆ ਗਏ ਆ, ਭਾਜਪਾ ਦਫ਼ਤਰ ਨੂੰ ਅੱਗ ਲਾ ਦਿੱਤੀ ਆ, ਪੁਲਿਸ ਦੀਆਂ ਗੱਡੀਆਂ ਫੂਕ ਦਿੱਤੀਆਂ ਆ। ਅਖੀਰ ਵਿੱਚ ਗੱਲਬਾਤ ਹੋਊਗੀ ਭਾਈ ਰਾਜੋਆਣਾ ਬਾਰੇ ਸੁਪਰੀਮ ਕੋਰਟ ਦੀ ਟਿੱਪਣੀ ਦੀ, ਤੇ ਸੁਪਰੀਮ ਕੋਰਟ ਉਲਟਾ ਕੇਂਦਰ ਨੂੰ ਪੁੱਛ ਰਹੀ ਹੈ ਵੀ ਹਜੇ ਤੱਕ ਫਾਂਸੀ ਕਿਉਂ ਨਹੀਂ ਦਿੱਤੀ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, 8120 128 ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ 604 593 1111, 604 593 1111।
ਸਰੀ ਅਤੇ ਕੈਲਗਰੀ ਦੀ ਕਾਮਯਾਬੀ ਤੋਂ ਬਾਅਦ ਹੁਣ ਅਸੀਂ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ ਦੇ ਵਿੱਚ ਵੀ ਖੋਲ੍ਹ ਲਈ ਹੈ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ Canada ਤੋਂ, ਜਿੱਥੋਂ ਖਬਰਾਂ ਅੱਜ ਇਹ ਆ ਰਹੀਆਂ ਕਿ ਸਾਡੇ ਪ੍ਰਧਾਨ ਮੰਤਰੀ ਮਾਰਕ ਕਾਰਨੇ ਦੇ ਨਿੱਜੀ ਬੈਂਕ ਖਾਤੇ ਜਿਹੜੇ ਆ, ਉਹਨਾਂ ਦੇ ਉੱਤੇ ਨਜ਼ਰ ਫੇਰੀ ਗਈ ਆ। RBC, Royal Bank of Canada, Canada ਦੀ ਇੱਕ ਵੱਡੀ ਬੈਂਕ ਆ, ਉਹਦੇ ਵਿੱਚ ਕੰਮ ਕਰਦੇ ਇੱਕ ਨੌਜਵਾਨ ਅਧਿਕਾਰੀ ਵੱਲੋਂ ਇਹ ਕੁਤਾਹੀ ਕੀਤੀ ਗਈ ਹੈ। ਖੁਦ RBC ਵੱਲੋਂ ਹੀ RCMP ਤੱਕ ਪਹੁੰਚ ਕੀਤੀ ਗਈ ਹੈ ਕਿ ਸਾਡੇ ਇੱਕ ਅਧਿਕਾਰੀ ਨੇ ਕਾਨੂੰਨ ਦੀ ਉਲੰਘਣਾ ਕਰਦਿਆਂ ਜਾ ਕੇ ਨਿੱਜੀ ਖਾਤੇ ਜਿਹੜੇ ਚੈੱਕ ਕੀਤੇ ਆ, ਇੱਥੋਂ ਤੱਕ ਕਿ ਪ੍ਰਧਾਨ ਮੰਤਰੀ ਤੱਕ ਦਾ ਖਾਤਾ ਚੈੱਕ ਕੀਤਾ ਗਿਆ। ਸੋ ਇਹਨੂੰ ਗ੍ਰਿਫਤਾਰ ਕੀਤਾ ਜਾਵੇ। ਸੋ ਇਹ ਇਬਰਾਹਿਮ ਅਲ ਹਕੀਮ, 23 ਸਾਲਾਂ ਦਾ ਨੌਜਵਾਨ ਜਿਹੜਾ ਆਟਵਾ ਦਾ ਰਹਿਣ ਵਾਲਾ, ਇਹਦੇ ਉੱਤੇ ਹੁਣ ਕ੍ਰਿਮੀਨਲ ਚਾਰਜ ਲੱਗੇ ਨੇ ਕਿ ਇਹਨੇ ਜਿਹੜੀ ਆ ਗਾਹਕ ਦੀ ਮਰਜ਼ੀ ਤੋਂ ਬਿਨਾਂ ਉਹਦੀ ਨਿੱਜੀ ਜਾਣਕਾਰੀ ਚੈੱਕ ਕੀਤੀ ਆ। Canada ਦੇ ਵਿੱਚ ਇਹ ਕਾਨੂੰਨ ਹੈ, ਚਾਹੇ ਤੁਸੀਂ ਪੁਲਿਸ ਵਿੱਚ ਹੋ, ਚਾਹੇ ਤੁਸੀਂ ਬੈਂਕ ਦੇ ਵਿੱਚ ਹੋ ਜਾਂ ਕਿਸੇ ਹੋਰ ਸਰਕਾਰੀ ਅਫਸਰ ਦੇ ਜਾਂ ਕਿਸੇ ਸਰਕਾਰੀ ਅਹੁਦੇ 'ਤੇ ਹੋ, ਇਹਦਾ ਮਤਲਬ ਇਹ ਨਹੀਂ ਵੀ ਤੁਸੀਂ ਆਪਣੇ ਕੰਪਿਊਟਰ ਜਾਂ ਸੌਫਟਵੇਅਰ ਦੀ ਵਰਤੋਂ ਕਰਕੇ ਕਿਸੇ ਦੀ ਵੀ ਜਾਣਕਾਰੀ ਚੈੱਕ ਕਰਨ ਲੱਗ ਪਵੋ। ਇੱਥੋਂ ਤੱਕ ਜਿਹੜੇ ਇੰਸ਼ੋਰੈਂਸ ਪ੍ਰੋਵਾਈਡਰ ਆ, ਈਵਨ ਸਾਡੇ ਇੱਥੇ BC ਵਿੱਚ ICBC ਆ ਜਾਂ ਉਹਨਾਂ ਦੇ ਏਜੰਟ ਆ, ਉਹ ਕਿਸੇ ਦੀ ਨੰਬਰ ਪਲੇਟ ਪਾ ਕੇ ਨਹੀਂ ਚੈੱਕ ਕਰ ਸਕਦੇ ਕਿ ਜੇ ਪਤਾ ਕਰਨਾ ਹੋਵੇ ਵੀ ਆਹ ਨੰਬਰ ਪਲੇਟ ਜਿਹੜੀ ਆ ਉਹ ਕਿਹੜੇ ਬੰਦੇ ਦੇ ਨਾਂ 'ਤੇ ਰਜਿਸਟਰਡ ਆ। ਪੁਲਿਸ ਇਹ ਕੰਮ ਕਰ ਸਕਦੀ ਆ। ਸੋ ਮਤਲਬ ਕਿ ਪ੍ਰਾਈਵੇਸੀ ਲਾਅ ਜਿਹੜੇ ਨੇ ਰੱਖੇ ਹੋਏ ਆ ਕਿ ਕੋਈ ਵੀ ਅਧਿਕਾਰੀ ਜਿਹੜਾ ਆ ਉਹ ਆਪਣੀ ਮਰਜ਼ੀ ਦੇ ਤੌਰ ਦੇ ਉੱਤੇ ਬਹਿ ਕੇ ਨਹੀਂ ਚੈੱਕ ਕਰੀ ਜਾ ਸਕਦਾ ਵੀ ਦੇਖੀਏ ਫਲਾਣੇ ਦੇ ਖਾਤੇ 'ਚ ਕਿੰਨੇ ਪੈਸੇ ਪਏ ਆ। ਖਾਸ ਕਰਕੇ ਇਹ ਮਾਮਲਾ ਪ੍ਰਧਾਨ ਮੰਤਰੀ ਨਾਲ ਜੁੜਿਆ ਹੋਇਆ ਸੀਗਾ, ਇਸ ਵਾਸਤੇ ਗੱਲ ਵੱਡੀ ਹੋਈ ਆ। ਸੋ ਇਬਰਾਹਿਮ ਅਲ ਹਕੀਮ ਦੇ ਉੱਤੇ ਜਿਹੜੇ ਨੇ ਜੀ ਚਾਰਜ ਲੱਗੇ ਆ ਕਿ ਉਹਨੇ ਗੈਰ ਅਧਿਕਾਰਤ ਤੌਰ ਦੇ ਉੱਤੇ ਕੰਪਿਊਟਰ ਦੀ ਵਰਤੋਂ ਕੀਤੀ ਆ ਤੇ ਇਹਦੀ ਵਰਤੋਂ ਕਹਿੰਦੇ ਵੀ ਗਾਹਾਂ ਆਇਡੈਂਟੀਟੀ ਥੈਫਟ ਵਾਸਤੇ ਹੋ ਸਕਦੀ ਸੀਗੀ। ਤੇ RCMP ਨੇ ਇਹ ਗੱਲ ਕਨਫਰਮ ਕੀਤੀ ਹੈ ਕਿ ਮਾਮਲਾ ਜੁਲਾਈ ਦਾ ਆ। 10 ਜੁਲਾਈ ਨੂੰ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ ਸੀਗਾ। ਉਸ ਤੋਂ ਬਾਅਦ ਜ਼ਮਾਨਤ ਇਸ ਸ਼ਰਤ ਦੇ ਤਹਿਤ ਹੋਈ ਸੀ ਕਿ ਉਹ ਮੁੜ ਪੇਸ਼ੀ ਤੇ ਆਵੇਗਾ। ਸੋ ਇਹ ਕੋਈ ਐਡਾ ਵੱਡਾ ਕ੍ਰਿਮੀਨਲ ਨਹੀਂ ਹੈਗਾ ਕਿ ਕੋਈ ਜਾਨ ਮਾਲ ਦੇ ਖਤਰੇ ਵਾਲੀ ਗੱਲ ਹੈ, ਇਸ ਕਰਕੇ ਜ਼ਮਾਨਤ ਦਿੱਤੀ ਗਈ ਹੈ। 6 ਅਗਸਤ ਨੂੰ ਉਹਦੀ ਆਟਵਾ 'ਚ ਪੇਸ਼ੀ ਸੀਗੀ, ਅਗਲੀ ਪੇਸ਼ੀ 1 ਅਕਤੂਬਰ ਨੂੰ ਰੱਖੀ ਗਈ ਆ। ਬਾਕੀ ਰਾਇਲ ਬੈਂਕ ਨੇ ਇਹ ਵੀ ਕਨਫਰਮ ਕਰ ਦਿੱਤਾ ਕਿ ਇਬਰਾਹਿਮ ਅਲ ਹਕੀਮ ਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਅਮਰੀਕਾ ਦੇ ਵਿੱਚ ਚੱਲਦੇ ਇੱਕ ਹਾਈ ਪ੍ਰੋਫਾਈਲ ਕੇਸ ਦੀ। ਗੁਰਪਤਵੰਤ ਸਿੰਘ ਪੰਨੂ ਸਿੱਖਸ ਫਾਰ ਜਸਟਿਸ ਦੇ ਕਾਨੂੰਨੀ ਸਲਾਹਕਾਰ ਅਤੇ ਆਗੂ ਨੇ। ਸੋ ਉਹਨਾਂ ਦੀ ਜਾਨ ਤੇ ਹਮਲਾ ਜਿਹੜਾ ਹੋਣ ਦੀ ਇੱਕ ਕੋਸ਼ਿਸ਼ ਬੇਨਕਾਬ ਕਰ ਦਿੱਤੀ ਗਈ ਸੀ ਅਮਰੀਕਨ ਖੁਫੀਆ ਏਜੰਸੀਆਂ ਵੱਲੋਂ। ਇਸ ਮਾਮਲੇ ਵਿੱਚ ਨਿਖਿਲ ਗੁਪਤਾ ਨਾਂ ਦਾ ਇੱਕ ਭਾਰਤੀ ਨਾਗਰਿਕ ਫੜਿਆ ਗਿਆ ਸੀਗਾ। ਸੋ ਉਹਨੂੰ ਚੈੱਕ ਗਣਰਾਜ ਤੋਂ ਚੱਕ ਕੇ ਅਮਰੀਕਾ ਲਿਆਂਦਾ ਗਿਆ ਸੀਗਾ। ਹੁਣ ਉਹਦਾ ਹੈਂਡਲਰ ਜਿਹੜਾ ਵਿਕਾਸ ਯਾਦਵ, ਜਿਹਦੀ ਤਸਵੀਰ ਤੁਸੀਂ ਪਿੱਛੇ ਦੇਖ ਰਹੇ ਆ, ਉਹਦੇ ਬਾਰੇ ਹੋਰ ਜਾਣਕਾਰੀ ਅਮਰੀਕਾ ਦੀ ਨਿਊਯਾਰਕ ਅਦਾਲਤ ਵਿੱਚ ਪੇਸ਼ ਕੀਤੀ ਗਈ ਹੈ ਤੇ ਉਹਦੇ ਵਿੱਚ ਉਹਦਾ ਪਾਸਪੋਰਟ, ਉਹਦਾ ਆਧਾਰ ਕਾਰਡ, ਉਹਦਾ ਵੋਟਰ ਕਾਰਡ, ਉਹ ਭਰਤੀ ਕਦੋਂ ਹੋਇਆ ਰਾਅ ਦੇ ਵਿੱਚ, ਉਹਨੂੰ ਤਨਖਾਹ ਕਿੱਦਾਂ ਮਿਲਦੀ ਸੀਗੀ, ਸਾਰੇ ਵੇਰਵੇ ਜਿਹੜੇ ਆ ਦਰਜ ਕੀਤੇ ਗਏ ਆ। ਸੋ ਇਹਦੇ ਵਿੱਚ ਦੱਸਿਆ ਗਿਆ ਕਿ ਵਿਕਾਸ ਯਾਦਵ, ਜਿਹਨੇ ਆਪਣਾ ਨਾਂ ਕਈਆਂ ਥਾਂ ਦੇ ਉੱਤੇ ਅਮਾਨਤ ਵੀ ਵਰਤਿਆ ਆ, ਸੋ ਉਹ ਪੈਸੇ ਦੇ ਕੇ ਕਤਲ ਕਰਵਾਉਣ ਦੀ ਕੋਸ਼ਿਸ਼ ਕਰ ਰਿਹਾ ਸੀਗਾ ਨਿਖਿਲ ਗੁਪਤਾ ਦੇ ਨਾਲ ਮਿਲ ਕੇ। ਜਦੋਂ ਇਹ ਸਾਰਾ ਭਾਂਡਾ ਭੱਜ ਗਿਆ। ਗੁਰਪਤਵੰਤ ਸਿੰਘ ਪੰਨੂ ਤੋਂ ਇਲਾਵਾ ਤਕਰੀਬਨ 3 ਦਰਜਨ ਸਿੱਖ ਆਗੂ ਜਿਹੜੇ ਆ Canada ਅਮਰੀਕਾ 'ਚ ਕਤਲ ਕੀਤੇ ਜਾਣੇ ਸੀ, ਉਹਦੇ ਵਿੱਚੋਂ ਭਾਈ ਹਰਦੀਪ ਸਿੰਘ ਨਿੱਝਰ ਹੋਣਾਂ ਦੀ ਸ਼ਹਾਦਤ ਹੋਈ ਆ ਤੇ ਬਾਕੀ ਜਿਹੜੇ ਆ ਖੁਫੀਆ ਏਜੰਸੀਆਂ ਦੀ ਮੁਸਤੈਦੀ ਦੇ ਨਾਲ ਬਚਾ ਲਏ ਗਏ ਆ। ਸੋ ਅਮਰੀਕਨ ਅਦਾਲਤ ਦੇ ਵਿੱਚ ਜਿਹੜਾ ਸਰਕਾਰੀ ਧਿਰ ਵੱਲੋਂ ਪੇਸ਼ ਦਸਤਾਵੇਜ਼ ਆ, ਉਹ ਇਹ ਦੱਸਦੇ ਆ ਕਿ ਇਸ ਭਾਰਤੀ ਸਰਕਾਰੀ ਅਧਿਕਾਰੀ ਨੇ, ਜੋ ਕਿ ਭਾਰਤੀ ਖੁਫੀਆ agency ਰਾਅ research and analysis wing ਲਈ ਕੰਮ ਕਰਦਾ ਸੀ, ਉਹਨੇ ਇਹ ਸਾਜ਼ਿਸ਼ ਸਿਰੇ ਚਾੜ੍ਹਨ ਦੇ ਵਿੱਚ ਕੋਸ਼ਿਸ਼ ਕੀਤੀ ਸੀਗੀ ਤੇ ਉਹਦੇ ਪਿੱਛੇ ਕੁਝ ਹੋਰ ਸਰਕਾਰੀ ਅਧਿਕਾਰੀ ਜਿਹੜੇ ਭਾਰਤ ਦੇ ਆ ਉਹ ਵੀ ਸ਼ਾਮਲ ਹੋ ਸਕਦੇ ਆ, ਜਿਨ੍ਹਾਂ ਦੇ ਚਿਹਰੇ ਆਉਣ ਵਾਲੇ ਸਮੇਂ 'ਚ ਨੰਗੇ ਕੀਤੇ ਜਾ ਸਕਦੇ ਆ। ਸੋ ਜਿਹੜੇ ਅਮਰੀਕਾ ਦੇ ਵਿੱਚ ਦਾਇਰ ਕੀਤੇ ਦਸਤਾਵੇਜ਼ ਨੇ, ਉਹਨਾਂ ਵਿੱਚ ਇਹ ਦੱਸਿਆ ਗਿਆ ਕਿ ਇਹ ਵਿਕਾਸ ਯਾਦਵ ਉਰਫ ਅਮਾਨਤ ਪਹਿਲਾਂ CRP ਦੇ ਵਿੱਚ ਵੀ ਕੰਮ ਕਰਦਾ ਰਿਹਾ, ਇਸ ਤੋਂ ਇਲਾਵਾ ਏਅਰ ਫੋਰਸ ਦੇ ਵਿੱਚ ਵੀ ਇਹਨੇ ਕੰਮ ਕੀਤਾ ਆ ਤੇ ਇਹਦੀ ਤਨਖਾਹ ਕੈਬਨਿਟ ਸੈਕਟਰੀਏਟ ਵਿੱਚੋਂ ਆਉਂਦੀ ਸੀ, ਜਿੱਥੇ ਕਿ ਰਾਅ ਦਾ ਦਫ਼ਤਰ ਆ, ਤੇ ਉੱਥੇ ਇਹਨੂੰ ਇੱਕ ਕਰਮਚਾਰੀ ਵਜੋਂ, ਇੱਕ ਮੁਲਾਜ਼ਮ ਵਜੋਂ ਰੱਖਿਆ ਗਿਆ ਸੀਗਾ। ਤੇ ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਦੱਸਿਆ ਇਹਦੇ ਵਿੱਚ ਕਿ ਜਿੰਨੇ ਵੀ ਦਸਤਾਵੇਜ਼ ਵਿਕਾਸ ਯਾਦਵ ਉਰਫ ਅਮਾਨਤ ਦੇ ਮਿਲੇ ਆ, ਉਹ ਇਹਨੂੰ ਭਾਰਤ ਦੇ ਸੁਰੱਖਿਆ ਤੰਤਰ ਦੇ ਨਾਲ ਜੋੜਦੇ ਆ। ਸੋ ਇਹਦਾ ਜੀਮੇਲ ਦਾ ਰਿਕਾਰਡ, ਤਨਖਾਹ ਦੀਆਂ ਸਲਿੱਪਾਂ, ਇਹ ਟੈਕਸ ਭਰਨ ਦੇ ਜਿਹੜੇ ਫਾਰਮ ਭਰਦਾ ਸੀਗਾ, ਉਹ ਸਾਰਾ ਇਹ ਦਰਸਾਉਂਦੇ ਆ ਕਿ ਇਹ ਕੈਬਨਿਟ ਸੈਕਟਰੀਏਟ ਜਿਹੜਾ ਦਿੱਲੀ ਦੇ ਵਿੱਚ ਆ, ਜਿੱਥੇ ਕਿ ਰਾਅ ਦਾ ਦਫ਼ਤਰ ਆ, ਉਹਦੇ ਵਿੱਚੋਂ ਇਹਨੂੰ ਤਨਖਾਹ ਦਿੱਤੀ ਜਾਂਦੀ ਸੀਗੀ। ਸੋ ਇਹਦੀ ਭਰਤੀ ਦੀ ਸੂਚਨਾ ਜਿਹੜੀ ਉਹ ਵੀ ਦੱਸੀ ਗਈ ਆ, ਕਿਵੇਂ ਇਹਨੂੰ CRP ਦੇ ਵਿੱਚੋਂ ਰਾਅ ਦੇ ਵਿੱਚ ਲਿਆਂਦਾ ਗਿਆ ਆ, ਉਹ ਸਾਰੀਆਂ ਡੀਟੇਲਸ ਪੂਰੇ ਵਿਸਥਾਰ ਦੇ ਸਹਿਤ ਅਦਾਲਤ ਵਿੱਚ ਪੇਸ਼ ਕੀਤੀਆਂ ਗਈਆਂ ਆ। ਸੋ ਨਿਖਿਲ ਗੁਪਤਾ ਇਸ ਵੇਲੇ ਅਮਰੀਕਨ ਹਿਰਾਸਤ ਵਿੱਚ ਆ, ਵਿਕਾਸ ਯਾਦਵ ਹਾਲੇ ਭਾਰਤ ਦੇ ਵਿੱਚ ਹੀ ਆ। ਭਾਰਤ ਸਰਕਾਰ ਇਹਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਕਰ ਰਹੀ ਆ ਵੀ ਕਿਤੇ ਅਮਰੀਕਾ ਵਾਲੇ ਇਹਨੂੰ ਚੱਕ ਕੇ ਨਾ ਲੈ ਜਾਣ। ਉਹਦੇ ਵਾਸਤੇ ਭਾਰਤ ਦੇ ਵਿੱਚ ਇਹਦੇ ਤੇ ਇੱਕ ਦੋ ਛੋਟੇ ਮੋਟੇ ਕੇਸ ਪਾ ਦਿੱਤੇ ਗਏ ਆ ਵੀ ਇਹ ਤਾਂ ਅਪਰਾਧੀ ਬੰਦਾ ਆ, ਇਹ ਸਾਡਾ ਮਗਰ ਇਹਦੇ ਹੱਥ ਨਹੀਂ ਹੈਗਾ, ਇਹਦਾ ਆਪਣੇ ਤੌਰ ਦੇ ਉੱਤੇ ਜਿਹੜਾ ਆ ਰਾਅ ਦੀ ਦੁਰਵਰਤੋਂ ਕਰ ਰਿਹਾ ਸੀਗਾ ਤੇ ਅਸੀਂ ਲੋਕਲ ਵੀ ਇਹਦੇ ਉੱਤੇ ਕੇਸ ਚਲਾ ਰਹੇ ਹਾਂ। ਸੋ ਇੱਕ ਤਰੀਕੇ ਦੇ ਨਾਲ ਉਹਨੂੰ ਭਾਰਤੀ ਜੇਲ੍ਹ ਵਿੱਚ ਰੱਖਣ ਦੀ ਕੋਸ਼ਿਸ਼ ਕੀਤੀ ਜਾ ਸਕਦੀ ਹੈ ਤਾਂ ਕਿ ਇੱਕ ਤਾਂ ਉਹਨੂੰ ਬਾਹਰੋਂ ਕੋਈ ਖਤਰਾ ਨਾ ਹੋਵੇ, ਦੂਜਾ ਅਮਰੀਕਾ ਵਾਲੇ ਉਹਨੂੰ ਚੁੱਕ ਕੇ ਨਾ ਲੈ ਜਾਣ, ਹਵਾਲਗੀ ਨਾ ਮੰਗ ਲੈਣ। ਸੋ ਕਈ ਤਰ੍ਹਾਂ ਦੀਆਂ ਗੇਮਸ ਖੇਡੀਆਂ ਜਾ ਰਹੀਆਂ ਆ। ਸੋ ਗੱਲ ਹਾਲੇ ਵਿਕਾਸ ਯਾਦਵ ਤੱਕ ਪਹੁੰਚ ਚੁੱਕੀ ਆ। ਬੇਸ਼ੱਕ ਅਮਰੀਕਨ ਜਿਹੜੀ ਇੰਡਾਈਟਮੈਂਟ ਆ ਉਹਦੇ ਵਿੱਚ ਵੱਡੇ ਵੱਡੇ ਜਿਹੜੇ ਡੋਵਲ ਤੱਕ ਦੇ ਨਾਂ ਆ ਚੁੱਕੇ ਆ। ਸੋ ਇਸ ਪੂਰੇ ਮੁਕੱਦਮੇ ਦੇ ਵਿੱਚ ਗਾਹਾਂ ਹਾਲੇ ਹੋਰ ਬਹੁਤ ਕੁਝ ਨਿਕਲ ਕੇ ਬਾਹਰ ਜਿਹੜਾ ਜੀ ਉਹ ਆਉਣਾ ਆ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਅਮਰੀਕਾ ਦੀ ਹੀ। ਅਮਰੀਕਾ ਦੇ ਵਿੱਚ ਟੈਕਸਸ ਸੂਬਾ ਆ, ਟੈਕਸਸ ਸੂਬੇ ਦਾ ਇੱਕ ਬਹੁਤ ਹੀ ਮਸ਼ਹੂਰ ਸ਼ਹਿਰ ਆ ਡੈਲਸ।
ਉੱਥੇ ਆਈਸ ਦੇ ਕੇਂਦਰ ਦੇ ਉੱਤੇ ਅੱਜ ਇੱਕ ਨੌਜਵਾਨ ਵੱਲੋਂ ਹਮਲਾ ਕੀਤਾ ਗਿਆ। ਇਹਦੇ ਵਿੱਚ ਦੋ ਜਾਣੇ ਜਿਹੜੇ ਕਿ ਡਿਟੇਨੀ ਸੀ, ਨਜ਼ਰਬੰਦ ਸੀਗੇ ਆਈਸ ਦੇ ਸੈਂਟਰ ਵਿੱਚ, ਉਹ ਮਾਰੇ ਗਏ, ਇੱਕ ਗੰਭੀਰ ਜ਼ਖਮੀ ਹੋਇਆ। ਬਾਅਦ ਦੇ ਵਿੱਚ ਨੌਜਵਾਨ ਜਿਹੜਾ 29 ਸਾਲਾਂ ਦੀ ਤਸਵੀਰ ਤੁਸੀਂ ਪਿੱਛੇ ਦੇਖ ਰਹੇ ਆ, ਜੋਸ਼ੂਆ ਜੌਨ ਇਹਦਾ ਨਾਂ ਦੱਸਿਆ ਗਿਆ, ਇਹਨੇ ਖੁਦ ਨੂੰ ਵੀ ਗੋਲੀ ਮਾਰ ਲਈ ਆ। ਸੋ ਆਈਸ ਅਮਰੀਕਨ ਇੱਕ ਅਦਾਰਾ ਆ ਜਿਹੜਾ ਕਿ ਮਤਲਬ ਇਮੀਗ੍ਰੇਸ਼ਨ ਐਂਡ ਕਸਟਮ ਐਨਫੋਰਸਮੈਂਟ। ਸੋ ਇਹ ਇੱਕ ਬਹੁਤ ਹੀ ਇਸ ਵੇਲੇ ਸਰਗਰਮ ਅਦਾਰਾ ਆ। ਖਾਸ ਕਰਕੇ ਟਰੰਪ ਦੇ ਆਉਣ ਤੋਂ ਬਾਅਦ ਇਸ ਅਦਾਰੇ ਵੱਲੋਂ ਬਹੁਤ ਸਾਰੇ ਲੋਕ ਚੁੱਕੇ ਜਾ ਰਹੇ ਆ, ਉਹਨਾਂ ਨੂੰ ਅੱਡ ਅੱਡ ਥਾਂ ਦੇ ਵਿੱਚ ਨਜ਼ਰਬੰਦ ਕਰਕੇ ਰੱਖਿਆ ਜਾ ਰਿਹਾ, ਕਈਆਂ ਨੂੰ ਆਪੋ ਆਪਣੇ ਮੁਲਕ ਡਿਪੋਰਟ ਕੀਤਾ ਜਾ ਰਿਹਾ। ਸੋ ਡੈਲਸ ਦੇ ਇਸ ਕੇਂਦਰ ਦੇ ਵਿੱਚ ਅਨੇਕਾਂ ਨਜ਼ਰਬੰਦ ਰੱਖੇ ਹੋਏ ਆ। ਇੱਕ ਨਜ਼ਦੀਕੀ ਬਿਲਡਿੰਗ ਦੀ ਛੱਤ ਤੋਂ ਜਿਹੜੀਆਂ ਗੋਲੀਆਂ ਚਲਾਈਆਂ ਗਈਆਂ, ਇਹਦੇ ਵਿੱਚ ਦੋ ਵਿਅਕਤੀ ਜਿਹੜੇ ਕਿ ਨਜ਼ਰਬੰਦ ਸੀ, ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਸੀ, ਉਹ ਮਾਰੇ ਗਏ, ਇੱਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ। FBI ਨੇ ਇਹ ਕਿਹਾ ਕਿ ਜਿਹੜਾ ਅਸਲਾ ਉੱਥੋਂ ਬਰਾਮਦ ਹੋਇਆ, ਜਿੱਥੇ ਇਹ ਕਾਰਵਾਈ ਕੀਤੀ ਗਈ ਹੈ, ਉਹਦੇ ਉੱਤੇ ਐਂਟਾਈ ਆਈਸ ਮੈਸੇਜਸ ਲਿਖੇ ਹੋਏ ਸੀਗੇ। ਉਹਦੇ ਉੱਤੇ ਲਿਖਿਆ ਹੋਇਆ ਸੀਗਾ ਕਿ ਇਹ ਬੰਦਾ ਜਿਹੜਾ ਆਈਸ ਨੂੰ ਪਸੰਦ ਨਹੀਂ ਕਰਦਾ। ਸੋ ਅੱਡ ਅੱਡ ਤਰ੍ਹਾਂ ਦੀਆਂ ਗੱਲਾਂ ਬਾਤਾਂ ਚੱਲ ਰਹੀਆਂ। ਪਹਿਲੀ ਗੱਲ ਤਾਂ ਇਹਦੀ ਪਛਾਣ ਜਿਹੜੀ ਆ ਕੁਝ ਮੀਡੀਆ ਅਦਾਰੇ ਅਮਰੀਕਨ ਜਿਹੜੇ ਨੇ ਜੋਸ਼ੂਆ ਜੌਨ ਉਮਰ 29 ਸਾਲ ਵਜੋਂ ਕਰ ਰਹੇ ਆ, ਤੇ ਉਹ ਇਹ ਕਹਿ ਰਹੇ ਆ ਕਿ ਨੌਜਵਾਨ ਜਿਹੜਾ ਆਪਣੀਆਂ ਸੋਸ਼ਲ ਮੀਡੀਆ ਪੋਸਟਾਂ ਵਿੱਚ ਲਿਖਦਾ ਸੀ ਕਿ ਜਿੱਥੇ ਉਹ ਰਹਿ ਰਿਹਾ ਆ ਡੈਲਸ ਦੇ ਵਿੱਚ, ਇੱਥੇ ਆਲੇ ਦੁਆਲੇ ਬਹੁਤ ਨਿਊਕਲੀਅਰ ਪਲਾਂਟ ਲੱਗੇ ਹੋਏ ਆ, ਉਹਨਾਂ ਦੀ ਰਾਖ ਜਿਹੜੀ ਆ ਉਹ ਅਣਦਿਸਦੀ ਰਾਖ ਇੱਥੇ ਉੱਡਦੀ ਫਿਰਦੀ ਆ, ਜਿਹਦੇ ਨਾਲ ਲੋਕਾਂ ਦੇ ਵਿੱਚ ਕੈਂਸਰ ਵੱਧ ਰਿਹਾ ਆ ਤੇ ਇਹ ਰਾਖ ਅੱਗੇ ਨਾਲੋਂ ਦੁੱਗਣੀ ਹੋ ਗਈ ਆ। ਪਰ ਦੂਜੇ ਪਾਸੇ ਜਿਹੜੇ ਵਾਈਸ ਪ੍ਰੈਜ਼ੀਡੈਂਟ ਨੇ ਅਮਰੀਕਾ ਦੇ, ਉਪ ਰਾਸ਼ਟਰਪਤੀ JD Vance, ਉਹਨਾਂ ਨੇ ਇਹ ਕਿਹਾ ਕਿ ਇਹ ਨੌਜਵਾਨ ਇੱਕ ਰਾਜਸੀ ਸੋਚ ਤੋਂ ਪ੍ਰੇਰਿਤ ਸੀਗਾ। ਉਹਨਾਂ ਨੇ ਆਪਣੇ ਵਿਰੋਧੀਆਂ ਤੇ ਨਿਸ਼ਾਨਾ ਸਾਧਿਆ। ਉਹ ਕਹਿੰਦੇ ਜਿਹੜੇ ਡੈਮੋਕਰੈਟਸ ਨੇ, ਮਤਲਬ ਕਿ ਓਬਾਮਾ, ਬਾਈਡਨ, ਕਮਲਾ ਹੈਰਿਸ, ਉਹਨਾਂ ਦੀ ਪਾਰਟੀ ਜਿਹੜੇ ਕਿ ਇਸ ਵੇਲੇ ਸੱਤਾ 'ਚ ਨਹੀਂ ਆ, ਵੀ ਉਹ ਨਫ਼ਰਤ ਬੜੀ ਫੈਲਾ ਰਹੇ ਆ, ਖਾਸ ਕਰਕੇ ਲਾਅ ਐਨਫੋਰਸਮੈਂਟ ਏਜੰਸੀ ਆਈਸ ਦੇ ਉਲਟ। ਇਹਦੇ ਕਰਕੇ ਲੋਕਾਂ ਦੇ ਵਿੱਚ ਗੁੱਸਾ ਭੜਕਾਇਆ ਜਾ ਰਿਹਾ, ਜਿਹਦੇ ਕਰਕੇ ਇਹੋ ਜਿਹੀਆਂ ਕਾਰਵਾਈਆਂ ਜਿਹੜੀਆਂ ਉਹਨਾਂ ਨੂੰ ਅੰਜਾਮ ਦਿੱਤਾ ਜਾ ਰਿਹਾ। ਉਹ ਕਹਿੰਦੇ ਜਿਹੜੇ ਖੱਬੇ ਪੱਖੀ ਸੋਚ ਵਾਲੇ ਨੇ, ਜਿਹੜੇ ਡੈਮੋਕਰੈਟਸ ਸੋਚ ਵਾਲੇ ਨੇ, ਖਾਸ ਕਰਕੇ ਕੈਲੀਫੋਰਨੀਆ ਦੇ ਗਵਰਨਰ ਗੈਵਨ ਨਿਊਸਮ ਅਤੇ ਜਿਹੜਾ ਖੱਬੇ ਪੱਖੀ ਮੀਡੀਆ ਆ, ਉਹ ਲੋਕਾਂ ਦੇ ਮਨਾਂ ਵਿੱਚ ਆਈਸ ਦੇ ਪ੍ਰਤੀ ਬਹੁਤ ਜ਼ਹਿਰ ਭਰ ਰਿਹਾ ਹੈ ਕਿ ਲੋਕਾਂ ਦੇ ਨਾਲ ਆਈਸ ਧੱਕਾ ਕਰ ਰਹੀ ਹੈ। ਉਹ ਕਹਿੰਦੇ ਜਦੋਂ ਕਿ ਆਈਸ ਜਿਹੜੀ ਆ, ਇਮੀਗ੍ਰੇਸ਼ਨ ਐਂਡ ਕਸਟਮ ਐਨਫੋਰਸਮੈਂਟ, ਰਾਸ਼ਟਰਪਤੀ ਦੇ ਹੁਕਮਾਂ ਦੇ ਉੱਤੇ ਉਹਨਾਂ ਲੋਕਾਂ ਨੂੰ ਫੜ ਰਹੀ ਹੈ ਜਿਹੜੀ ਕਿ ਇੱਥੇ ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਹੇ ਆ। ਉਹ ਕਹਿੰਦੇ ਵੀ ਲੋਕਾਂ ਦੇ ਮਨਾਂ ਵਿੱਚ ਜਿਹੜੀ ਨਫ਼ਰਤ ਭਰੀ ਜਾ ਰਹੀ ਆ ਸਰਕਾਰੀ ਅਦਾਰਿਆਂ ਦੇ ਉਲਟ, ਉਹਦਾ ਹੀ ਸਿੱਟਾ ਆ ਕਿ ਕਾਨੂੰਨ ਨੂੰ ਲੋਕ ਆਪਣੇ ਹੱਥਾਂ ਵਿੱਚ ਲੈ ਰਹੇ ਆ ਤੇ ਜੋਸ਼ੂਆ ਜੌਨ ਵਰਗੇ ਨੌਜਵਾਨ ਨੇ ਆਈਸ ਸੈਂਟਰ ਦੇ ਉੱਤੇ ਗੋਲੀ ਚਲਾ ਕੇ ਦੋ ਜਣੇ ਮਾਰ ਦਿੱਤੇ ਆ। ਸੋ ਹਾਲੇ ਇਸ ਮਾਮਲੇ ਵਿੱਚ ਹੋਰ ਵੀ ਕਈ ਚੀਜ਼ਾਂ ਸਾਹਮਣੇ ਆ ਸਕਦੀਆਂ ਆ। ਇਸ ਦੇ ਨਾਲ ਹੀ ਇੱਕ ਖਬਰ ਜਿਹੜੀ ਆ ਕੈਲੀਫੋਰਨੀਆ ਦੇ ਨਾਲ ਸੰਬੰਧਿਤ ਆ।
ਕੈਲੀਫੋਰਨੀਆ ਤੋਂ ਬੀਬੀ ਹਰਜੀਤ ਕੌਰ, ਜਿਹਨਾਂ ਦੀ ਉਮਰ 73 ਸਾਲ ਦੇ ਕਰੀਬ ਦੱਸੀ ਜਾ ਰਹੀ ਹੈ, ਪਿਛਲੇ ਕੁਝ ਹਫ਼ਤਿਆਂ ਤੋਂ ਆਈਸ ਮਹਿਕਮੇ ਨੇ ਇਹਨਾਂ ਨੂੰ ਆਪਣੀ ਹਿਰਾਸਤ ਵਿੱਚ ਲਿਆ ਹੋਇਆ ਸੀ। ਇਹ ਕਿਹਾ ਜਾ ਰਿਹਾ ਸੀਗਾ ਕਿ ਉਹਨਾਂ ਦਾ ਪੇਪਰ ਵਰਕ ਪੂਰਾ ਨਹੀਂ ਹੈਗਾ, ਉਹਨਾਂ ਕੋਲ ਪ੍ਰੋਪਰ ਡਾਕੂਮੈਂਟਸ ਨਹੀਂ ਹੈਗੇ। ਸੋ ਉਹਨਾਂ ਨੂੰ ਹੁਣ ਖਬਰਾਂ ਆ ਰਹੀਆਂ ਕਿ ਭਾਰਤ ਭੇਜ ਦਿੱਤਾ ਗਿਆ ਆ। ਉਹਨਾਂ ਦੀ ਡਿਟੈਂਸ਼ਨ ਤੋਂ ਬਾਅਦ ਉਹਨਾਂ ਦੀ ਡਿਪੋਰਟੇਸ਼ਨ ਕਰ ਦਿੱਤੀ ਗਈ ਆ ਤੇ ਉਹ ਵਾਪਸ ਭਾਰਤ ਭੇਜੇ ਜਾ ਚੁੱਕੇ ਆ। ਜਿਹੜਾ ਕੈਲੀਫੋਰਨੀਆ ਦਾ ਸਿੱਖ ਭਾਈਚਾਰਾ ਇਸ ਗੱਲ ਨੂੰ ਲੈ ਕੇ ਕਾਫੀ ਨਾਰਾਜ਼ ਆ, ਸਰਕਾਰੀ ਦਰਬਾਰੇ ਪਹੁੰਚ ਕਰ ਰਿਹਾ ਵੀ ਇਹ ਇੱਕ ਧੱਕੇਸ਼ਾਹੀ ਵਾਲੀ ਗੱਲ ਆ। ਇਹ ਕੋਈ ਇੱਕਾ ਦੁੱਕਾ ਮਸਲਾ ਨਹੀਂ। ਜਦੋਂ ਤੁਸੀਂ ਅਮਰੀਕਾ ਬੈਠੇ ਦੋਸਤਾਂ ਦੇ ਨਾਲ ਗੱਲ ਕਰਦੇ ਆ ਤਾਂ ਉਹ ਦੱਸਦੇ ਆ ਕਿ ਅੱਜ ਮੇਰੇ ਡਰਾਈਵਰ ਜਿਹੜੇ ਆ ਚੱਕੇ ਗਏ ਆ, ਕੋਈ ਕਹਿੰਦਾ ਓਕਲਾਹੋਮਾ ਤੋਂ ਚੱਕੇ ਗਏ, ਕੋਈ ਕਹਿੰਦਾ ਟੈਕਸਸ ਜਾਂ ਫਲੋਰੀਡਾ ਤੋਂ ਚੱਕੇ ਗਏ ਆ, ਹਾਲਾਂਕਿ ਵਰਕ ਪਰਮਿਟ ਕੋਲ ਆ, ਸ਼ਾਇਦ ਛੁੱਟੇ ਹੋਣ ਵਕੀਲ ਕਰਕੇ, ਸ਼ਾਇਦ ਨਾ ਛੁੱਟਣ। ਸੋ ਇੱਕ ਬਹੁਤ ਵੱਡੀ ਸਿਰਦਰਦੀ ਜਿਹੜੀ ਆ ਉਹ ਖੜ੍ਹੀ ਹੋਈ ਹੋਈ ਆ। ਉਹ ਲੋਕ ਜਿਹੜੇ ਕਿ ਬਾਹਰੋਂ ਆਏ ਉਹ ਦਿਸਦੇ ਆ, ਉਹਨਾਂ ਨੂੰ ਘੇਰਿਆ ਜਾ ਰਿਹਾ, ਪਰੇਸ਼ਾਨ ਕੀਤਾ ਜਾ ਰਿਹਾ ਆ ਤੇ ਬਹੁਤ ਸਾਰੇ ਲੋਕਾਂ ਦੇ ਉੱਤੇ ਡਿਪੋਰਟੇਸ਼ਨ ਦੀ ਤਲਵਾਰ ਲਟਕ ਰਹੀ ਆ, ਖਾਸ ਕਰਕੇ ਉਹ ਜਿਹੜੇ ਕਿ ਬਿਨਾਂ ਪੇਪਰਾਂ ਤੋਂ ਰਹਿ ਰਹੇ ਸਨ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਲੱਦਾਖ ਦੀ, ਜਿਹਨੂੰ ਕਿ ਆਪਾਂ ਲੇਹ ਲੱਦਾਖ ਵੀ ਕਹਿ ਦਿੰਦੇ ਹਾਂ। ਨੇਪਾਲ ਤੋਂ ਬਾਅਦ ਲੇਹ ਲੱਦਾਖ ਦੇ ਲੋਕਾਂ ਨੇ ਜਿਹੜਾ ਸੜਕਾਂ ਦੇ ਉੱਤੇ ਆਉਣਾ ਪ੍ਰਵਾਨ ਕਰ ਲਿਆ। ਉੱਥੇ CRP ਦੀਆਂ ਗੱਡੀਆਂ ਨੂੰ ਅੱਗ ਲਾਈ ਗਈ ਆ, ਸਰਕਾਰੀ ਦਫ਼ਤਰਾਂ ਦੀ ਭੰਨ ਤੋੜ ਕੀਤੀ ਗਈ ਆ। ਇੱਥੋਂ ਤੱਕ ਕਿ ਸੱਤਾਧਾਰੀ ਭਾਜਪਾ ਜਿਹੜੀ ਆ ਇਸ ਵੇਲੇ ਭਾਰਤ 'ਤੇ ਰਾਜ ਕਰ ਰਹੀ ਮੋਦੀ ਦੀ ਪਾਰਟੀ, ਉਹਦੇ ਦਫ਼ਤਰ ਨੂੰ ਵੀ ਅੱਗ ਲਾ ਦਿੱਤੀ ਗਈ ਆ। ਸੋਨਮ ਵਾਂਗਚਕ ਇਸ ਮਾਮਲੇ ਦੇ ਵਿੱਚ ਇੱਕ ਵੱਡਾ ਨਾਂ ਆ, ਜਿਹਦੀ ਤਸਵੀਰ ਤੁਸੀਂ ਸੱਜੇ ਹੱਥ ਦੇਖ ਰਹੇ ਆ। ਇਹ ਉਹੀ ਸੋਨਮ ਵਾਂਗਚਕ ਆ ਜਿਹਦੇ ਜੀਵਨ ਦੇ ਉੱਤੇ, ਜਿਹਦੀਆਂ ਪ੍ਰਾਪਤੀਆਂ ਦੇ ਆਧਾਰ ਬਣਾ ਕੇ ਆਮਿਰ ਖਾਨ ਨੇ 3 ਇਡੀਅਟ ਮੂਵੀ ਬਣਾਈ ਸੀਗੀ ਤੇ ਉਸ ਫਿਲਮ ਦੇ ਵਿੱਚ ਵੀ ਅਖੀਰ ਦੇ ਵਿੱਚ ਜਾ ਕੇ ਪਰਦਾ ਚੁੱਕਿਆ ਸੀਗਾ ਵੀ ਇਹ ਬੰਦਾ ਕਿੱਡਾ ਖੋਜੀ ਆ। ਸੋ ਉਹ ਬੰਦਾ ਜਿਹੜਾ ਪਿਛਲੇ ਕਈ ਮਹੀਨਿਆਂ ਤੋਂ ਜਾਂ ਕਈ ਸਾਲਾਂ ਤੋਂ ਆਪਾਂ ਕਹਿ ਸਕਦੇ ਹਾਂ ਕਿ ਉਹ ਲੇਹ ਲੱਦਾਖ ਦੇ ਲੋਕਾਂ ਦੀ ਆਵਾਜ਼ ਚੁੱਕ ਰਿਹਾ ਆ। ਉਹ ਸ਼ਾਂਤਮਈ ਤਰੀਕੇ ਦੇ ਨਾਲ ਪ੍ਰਦਰਸ਼ਨ ਕਰ ਰਿਹਾ ਸੀਗਾ। ਮੰਗਾਂ ਇਹੀ ਹੈ ਕਿ ਇੱਕ ਤਾਂ ਲੇਹ ਲੱਦਾਖ ਨੂੰ ਜਿਹੜਾ ਆ ਉਹ ਅੱਡ ਆਜ਼ਾਦ ਸੂਬਾ ਬਣਾਇਆ ਜਾਵੇ ਅਤੇ ਕੁਝ ਸੰਵਿਧਾਨ ਦੀਆਂ ਧਾਰਾਵਾਂ 'ਚ ਸੋਧ ਕਰਕੇ ਲੱਦਾਖ ਨੂੰ ਜਿਹੜਾ ਆ ਉਹ ਵੱਧ ਅਧਿਕਾਰ ਦਿੱਤੇ ਜਾਣ। ਸੋ ਲੱਦਾਖ ਜੰਮੂ ਕਸ਼ਮੀਰ ਦਾ ਹੀ ਹਿੱਸਾ ਸੀਗਾ। ਜਦੋਂ 370 ਧਾਰਾ ਜਿਹੜੀ ਖਤਮ ਕੀਤੀ ਗਈ ਆ, ਉਸ ਤੋਂ ਬਾਅਦ ਲੱਦਾਖ ਨੂੰ ਅੱਡ ਕਰ ਦਿੱਤਾ ਗਿਆ ਆ ਤੇ ਜਿਹੜੇ ਲੱਦਾਖੀ ਲੋਕ ਆ ਉਹ ਚਾਹੁੰਦੇ ਆ ਕਿ ਸਾਨੂੰ ਇੱਕ ਵੱਖਰੇ ਸੂਬੇ ਵਜੋਂ ਮਾਨਤਾ ਦਿੱਤੀ ਜਾਵੇ ਤਾਂ ਕਿ ਸਾਨੂੰ ਜਿਹੜੇ ਆ ਬਣਦੇ ਹੱਕ ਮਿਲ ਸਕਣ। ਹਾਲਾਂਕਿ ਜਿਹੜੇ ਸੋਨਮ ਵਾਂਗਚੁਕ ਆ ਸ਼ਾਂਤੀ ਪ੍ਰਦਰਸ਼ਨ ਕਰ ਰਹੇ ਆ, ਲੇਹ ਤੋਂ ਲੈ ਕੇ ਦਿੱਲੀ ਤੱਕ ਇੱਕ ਉਹਨਾਂ ਨੇ ਪਹਿਲਾਂ ਵੀ ਮਾਰਚ ਕੱਢਿਆ ਸੀਗਾ, ਭੁੱਖ ਹੜਤਾਲ ਵੀ ਰੱਖੀ ਸੀ, ਪਰ ਹੁਣ ਗੱਲ ਉਹਨਾਂ ਦੇ ਹੱਥੋਂ ਬਾਹਰ ਜਾ ਚੁੱਕੀ ਆ, ਕਿਉਂਕਿ ਜਿਹੜਾ ਉੱਥੋਂ ਦਾ ਨੌਜਵਾਨ ਵਰਗ ਆ ਉਹਨਾਂ ਨੂੰ ਇਹ ਲੱਗਦਾ ਕਿ ਸੋਨਮ ਵਾਂਗਚੁਕ ਦਾ ਤਰੀਕਾ ਸਹੀ ਨਹੀਂ ਆ, ਸਾਨੂੰ ਜਿਹੜੀ ਗੱਲ ਆਪ ਕਰਨੀ ਪੈਣੀ ਆ। ਜਿਵੇਂ ਨੇਪਾਲ ਦੇ ਵਿੱਚ ਨੌਜਵਾਨ ਜਿਹੜੇ ਸੜਕਾਂ 'ਤੇ ਆਏ ਆ, ਉਵੇਂ ਲੱਦਾਖੀ ਨੌਜਵਾਨ ਜਿਹੜੇ ਆ ਉਹ ਵੀ ਸੜਕਾਂ ਦੇ ਉੱਤੇ ਆ ਕੇ ਹਿੰਸਕ ਪ੍ਰਦਰਸ਼ਨ ਕਰ ਰਹੇ ਆ। ਹਾਲਾਂਕਿ ਸੋਨਮ ਵਾਂਗਚੁਕ ਨੇ ਵਾਰ-ਵਾਰ ਅਪੀਲ ਕੀਤੀ ਆ ਵੀ ਹਿੰਸਕ ਪ੍ਰਦਰਸ਼ਨ ਨਾ ਕੀਤੇ ਜਾਣ, ਇਹਦੇ ਨਾਲ ਆਪਣਾ ਜਿਹੜਾ ਸਾਰਾ ਹੀ ਪ੍ਰੋਟੈਸਟ ਆ ਉਹ ਖਰਾਬ ਹੋ ਜਾਣਾ ਆ। ਪਰ ਉਲਟਾ ਜਿਹੜੇ ਨੌਜਵਾਨ ਉਹ ਇਹ ਕਹਿ ਰਹੇ ਆ ਕਿ ਤੁਸੀਂ ਤਾਂ ਮੋਦੀ ਦੀ ਸਿਫਤ ਕੀਤੀ ਸੀਗੀ ਜਦੋਂ ਉਹ ਪ੍ਰਧਾਨ ਮੰਤਰੀ ਬਣਿਆ ਸੀਗਾ, ਤੁਸੀਂ ਮੋਦੀ ਦੀ ਉਦੋਂ ਵੀ ਸਿਫਤ ਕੀਤੀ ਸੀ, ਉਹ ਧਾਰਾ 370 ਤੋੜੀ ਗਈ ਸੀਗੀ, ਇਸ ਕਰਕੇ ਤੁਸੀਂ ਹੁਣ ਪਰੇ ਹੋਵੋ, ਨੌਜਵਾਨਾਂ ਨੂੰ ਆਪਣੀ ਕਮਾਂਡ ਜਿਹੜੀ ਆਪਣੇ ਹੱਥ ਵਿੱਚ ਲੈਣ ਦਿਓ। ਸੋ ਸੋਨਮ ਵਾਂਗਚੁਕ ਨੇ ਵੀ ਇਹੀ ਕਿਹਾ ਕਿ ਅਸੀਂ ਪੂਰੀ ਕੋਸ਼ਿਸ਼ ਕੀਤੀ ਆ 5 ਸਾਲਾਂ ਤੋਂ ਸ਼ਾਂਤੀ ਦੇ ਰਾਹ ਦੇ ਉੱਤੇ ਚੱਲੇ ਆ। ਹੁਣ ਵੀ ਨੌਜਵਾਨਾਂ ਨੂੰ ਇਹੀ ਕਹਿੰਦੇ ਆ ਵੀ ਤੁਸੀਂ ਹਿੰਸਾ ਦਾ ਰਾਹ ਨਾ ਅਪਣਾਓ। ਅਸੀਂ ਸ਼ਾਂਤੀ ਮਾਰਚ ਕੱਢ ਕੇ ਦੇਖ ਲਿਆ ਦਿੱਲੀ ਤੱਕ, ਅਸੀਂ ਭੁੱਖ ਹੜਤਾਲਾਂ ਰੱਖ ਕੇ ਦੇਖ ਲਈਆਂ, ਪਰ ਕੇਂਦਰ ਦੇ ਬੋਲੇ ਕੰਨਾਂ 'ਤੇ ਕੋਈ ਜੂੰ ਨਹੀਂ ਸਰਕੀ। ਇਸ ਕਰਕੇ ਲੋਕ ਹੁਣ ਖੁਦ ਹੀ ਸੜਕਾਂ ਦੇ ਉੱਤੇ ਆ ਚੁੱਕੇ ਆ, ਕਿਉਂਕਿ ਲੱਦਾਖੀਆਂ ਦੀ ਪੂਰਨ ਰਾਜ ਅਤੇ ਵੱਧ ਅਧਿਕਾਰਾਂ ਦੀ ਮੰਗ ਜਿਹੜੀ ਆ ਕਾਫੀ ਪੁਰਾਣੀ ਆ, ਪਰ BJP ਵਾਲੇ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀਆਂ ਕਾਰਵਾਈਆਂ ਕਰਦੇ ਰਹਿੰਦੇ ਆ। ਸੋ ਨੌਜਵਾਨ, ਜਿਨ੍ਹਾਂ ਦੇ ਵਿੱਚ ਇੱਕ ਵੱਡੀ ਗਿਣਤੀ ਵਿਦਿਆਰਥੀਆਂ ਦੀ ਆ, ਉਹੀ ਅੱਗੇ ਲੱਗੇ ਜੋ ਹੈਗੇ ਆ। ਤੇ ਹੁਣ ਜਿਹੜੇ ਦਿੱਲੀ ਵਾਲੇ ਹੁਕਮਰਾਨ ਨੇ, ਉਹ ਕਹਿੰਦੇ ਵੀ ਆਪਾਂ 6 ਅਕਤੂਬਰ ਨੂੰ ਬਹਿ ਕੇ ਗੱਲਬਾਤ ਕਰ ਲੈਂਦੇ ਆ। ਸੋ ਕਰਫਿਊ ਲਾ ਦਿੱਤਾ ਗਿਆ ਜੀ, ਬਾਜ਼ਾਰ ਬੰਦ ਆ, ਸਕੂਲ ਬੰਦ ਆ। ਸੋ ਗੱਲ ਕਿਹੜੇ ਪਾਸੇ ਜਾਂਦੀ ਆ, ਆਉਣ ਵਾਲੇ ਦਿਨਾਂ ਦੇ ਵਿੱਚ ਸਾਹਮਣੇ ਆਊਗਾ। ਜਿਹੜੇ ਸੰਘੀ ਨੇ, ਜਿਹੜੇ ਮੋਦੀ ਦੇ ਭਗਤ ਨੇ, ਉਹ ਆਲਰੇਡੀ ਕਹਿਣ ਲੱਗ ਪਏ ਆ ਕਿ ਚੀਨ ਅਤੇ ਅਮਰੀਕਾ ਦੇ ਪਿੱਛੇ ਆ, ਉਹ ਇਹ ਸਾਰਾ ਕੁਝ ਕਰਾ ਰਹੇ ਆ। ਤੁਹਾਨੂੰ ਅੰਕੜਿਆਂ ਦੇ ਤੌਰ ਤੇ ਦੱਸ ਦਿੰਦੇ ਆ ਕਿ ਇਸ ਵੇਲੇ ਭਾਰਤ ਦੇ ਵਿੱਚ 25 ਸਾਲ ਤੋਂ ਘੱਟ ਉਮਰ ਦੇ ਵਿਅਕਤੀ ਜਿਹੜੇ ਨੇ, ਉਹਨਾਂ ਦੀ ਗਿਣਤੀ 35 ਤੋਂ 40% ਦੱਸੀ ਜਾ ਰਹੀ ਹੈ, ਜਿਹੜੇ ਕਿ ਡਾਇਰੈਕਟਲੀ ਸੋਸ਼ਲ ਮੀਡੀਆ ਦੇ ਨਾਲ ਜੁੜੇ ਹੋਏ ਆ। ਉਹ ਸੋਸ਼ਲ ਮੀਡੀਆ ਜਿਹੜਾ ਮੁੱਖ ਤੌਰ ਦੇ ਉੱਤੇ ਅਮਰੀਕਾ ਦੇ ਹੱਥ ਆ, ਜਿਹਦੇ ਵਿੱਚ ਚਾਹੇ ਫੇਸਬੁੱਕ, ਇੰਸਟਾਗ੍ਰਾਮ, ਟਵਿੱਟਰ ਦੀ ਗੱਲ ਕਰ ਲਈਏ, ਯੂਟਿਊਬ ਜਾਂ WhatsApp ਦੀ ਗੱਲ ਕਰ ਲਈਏ। ਸੋ ਸੰਘੀ ਇਹ ਕਹਿ ਰਿਹਾ ਕਿ ਇਹਨਾਂ ਸੋਸ਼ਲ ਮੀਡੀਆ ਹੈਂਡਲਸ ਨੂੰ ਵਰਤ ਕੇ ਅਮਰੀਕਾ ਜਿਹੜਾ ਆ ਉਹ ਨੌਜਵਾਨਾਂ ਨੂੰ ਭੜਕਾ ਰਿਹਾ ਆ ਤੇ ਇੱਕ ਹਿੰਸਕ ਜਿਹੜਾ ਆ ਵਿਦਰੋਹ ਚਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਵੇਂ ਕਿ ਪਹਿਲਾਂ ਨੇਪਾਲ ਦੇ ਵਿੱਚ, ਉਸ ਤੋਂ ਪਹਿਲਾਂ ਬੰਗਲਾਦੇਸ਼ ਦੇ ਵਿੱਚ ਕੀਤਾ ਗਿਆ ਸੀਗਾ। ਇਸ ਦੇ ਨਾਲ ਹੀ ਕੁਝ ਸੰਘੀ ਇਹ ਵੀ ਕਹਿ ਰਿਹਾ ਕਿ ਚੀਨ ਜਿਹੜਾ ਆ ਉਹ ਪਿੱਛੋਂ ਗੁਪਤ ਤਰੀਕੇ ਦੇ ਨਾਲ ਵਿਦਰੋਹੀਆਂ ਨੂੰ ਚੱਕ ਰਿਹਾ ਆ। ਜਿਹੜੇ ਵਿਦਰੋਹੀ ਨੇ ਇਸ ਵੇਲੇ ਨੌਜਵਾਨ ਨੇ, ਉਹਨਾਂ ਵਿੱਚ ਕਈ ਜਿਹੜੇ ਨੇ ਉਹ ਚੀਨ ਦੇ ਏਜੰਟ ਆ। ਸੋ ਬੇਸਿਕਲੀ ਤਾਂ ਇਹ ਗੱਲ ਕਹਿ ਸਕਦੇ ਹਾਂ ਕਿ ਮੋਦੀ ਭਗਤਾਂ ਨੂੰ, ਸੰਘੀਆਂ ਨੂੰ ਇਸ ਵੇਲੇ ਗੱਲ ਇਹ ਸਮਝ ਨਹੀਂ ਆ ਰਹੀ ਕਿ ਸਾਡੇ ਉਲਟ ਅਮਰੀਕਾ ਆ ਕਿ ਚੀਨ ਆ। ਸੋ ਕਈ ਵਾਰੀ ਇਹ ਚੀਨ ਜਾਂਦੇ ਆ, ਕਈ ਵਾਰੀ ਅਮਰੀਕਾ ਜਾਂਦੇ ਆ, ਕੋਈ ਵੀ ਬਾਂਹ ਫੜ ਨਹੀਂ ਰਿਹਾ ਤੇ ਇਸ ਵੇਲੇ ਖਤਰਾ ਜਿਹੜਾ ਬਣਿਆ ਹੋਇਆ ਆ। ਜਿਹੜੇ ਵੱਡੇ ਸੰਘੀ ਥਿੰਕ ਟੈਂਕ ਨੇ, ਅੱਜ ਉਹ ਟਵਿੱਟਰ ਤੇ ਇਹ ਪੇਸ਼ਨਗੋਈਆਂ ਕਰ ਰਹੇ ਆ ਕਿ ਅਸੀਂ ਬੜੇ ਚਿਰ ਤੋਂ ਤੁਹਾਨੂੰ ਕਹਿ ਰਹੇ ਸੀਗੇ ਵੀ ਇਹ ਜਿਹੜੀ ਕ੍ਰਾਂਤੀ ਦੀ ਅੱਗ ਭਾਰਤ ਵਿੱਚ ਵੀ ਆਉਣੀ ਆ, ਕਿਉਂਕਿ ਭਾਰਤ ਵਿੱਚ ਨੌਜਵਾਨ ਵਰਗ ਬਹੁਤ ਵੱਡਾ ਆ ਤੇ ਉਹ ਨੌਜਵਾਨ ਵਰਗ ਡਾਇਰੈਕਟਲੀ ਬਾਹਰਲੀਆਂ ਤਾਕਤਾਂ, ਯਾਨੀ ਕਿ ਅਮਰੀਕਾ ਦੇ ਸੋਸ਼ਲ ਮੀਡੀਆ ਦੇ ਇਨਫਲੂਐਂਸ ਵਿੱਚ ਆ, ਉਹਨਾਂ ਦੇ ਪ੍ਰਭਾਵ ਥੱਲੇ ਆ। ਸੋ ਇਸ ਕਰਕੇ ਭਾਰਤ ਵਿੱਚ ਕਿਸੇ ਵੀ ਵੇਲੇ ਜਿਹੜੀ ਅੱਗ ਦੀ ਚੰਗਿਆੜੀ ਭੜਕ ਸਕਦੀ ਆ। ਉਹਨਾਂ ਨੂੰ ਡਰ ਇਹ ਬਣਿਆ ਹੋਇਆ ਵੀ ਕਿਤੇ ਨੇਪਾਲ ਵਾਂਗ, ਕਿਤੇ ਬੰਗਲਾਦੇਸ਼ ਵਾਂਗ ਭਾਰਤ ਦੇ ਵਿੱਚ ਵੀ ਮੋਦੀ ਦਾ ਤਖਤਾ ਨਾ ਪਲਟ ਦਿੱਤਾ ਜਾਵੇ। ਸੋ ਦੇਖਦੇ ਹਾਂ ਗੱਲ ਗਾਹਾਂ ਕਿੱਧਰ ਨੂੰ ਜਾਂਦੀ ਹੈ ਜੀ। ਅਖੀਰ ਦੇ ਵਿੱਚ ਗੱਲਬਾਤ ਕਰੀਏ ਬੰਦੀ ਸਿੰਘ ਭਾਈ ਬਲਵੰਤ ਸਿੰਘ ਰਾਜੋਆਣਾ ਹੁਣਾਂ ਦੀ। 29 ਸਾਲ ਤੋਂ ਉਹ ਜੇਲ੍ਹ ਦੇ ਵਿੱਚ ਨਜ਼ਰਬੰਦ ਆ, 15 ਸਾਲ ਤੋਂ ਉਹ ਫਾਂਸੀ ਦੀ ਸਜ਼ਾ ਉਡੀਕ ਰਹੇ ਆ ਤੇ ਹੁਣ ਕੇਂਦਰ ਸਰਕਾਰ ਨੂੰ ਸੁਪਰੀਮ ਕੋਰਟ ਪੁੱਛ ਰਹੀ ਹੈ ਵੀ ਤੁਸੀਂ ਇਹਨਾਂ ਨੂੰ ਹਜੇ ਤੱਕ ਫਾਂਸੀ ਕਿਉਂ ਨਹੀਂ ਦਿੱਤੀ। ਇੱਕ ਪਾਸੇ ਤਾਂ ਸਿੱਖ ਇਹ ਆਸ ਲਾ ਕੇ ਬੈਠੇ ਆ ਜੀ, ਖਾਸ ਕਰਕੇ ਉਹ ਸਿੱਖ ਜਿਹੜੇ ਪ੍ਰਚਾਰ ਕਰ ਰਹੇ ਸਿਰਸੇ ਵਰਗੇ, ਹਰਦੀਪ ਪੁਰੀ ਵਰਗੇ, ਵੀ ਭਾਜਪਾ ਵਰਗੀ ਤਾਂ ਸਰਕਾਰ ਹੀ ਕਦੀ ਵਧੀਆ ਸਿੱਖਾਂ ਲਈ ਨਹੀਂ ਆਈ। ਵਿੱਚੇ ਦਮਦਮੀ ਟਕਸਾਲ ਦੇ ਮੁਖੀ ਹਰਨਾਮ ਸਿੰਘ ਧੁੰਮਾ ਵੀ ਮੋਦੀ ਵਰਗਾ ਤਾਂ ਰਾਜ ਕਦੀ ਆਉਣਾ ਨਹੀਂ ਸਿੱਖਾਂ ਲਈ ਵਧੀਆ, ਇਹਨਾਂ ਨੇ ਤਾਂ ਸਿੱਖਾਂ ਲਈ ਸਾਰਾ ਕੁਝ ਵਧੀਆ ਕਰ ਦਿੱਤਾ ਆ ਤੇ ਤੁਸੀਂ ਦੇਖਿਓ ਵੀ ਬਹੁਤ ਜਲਦ ਬੰਦੀ ਸਿੰਘ ਵੀ ਰਿਹਾਅ ਹੋ ਜਾਣੇ ਆ। ਪਰ ਸੁਪਰੀਮ ਕੋਰਟ ਕੇਂਦਰ ਸਰਕਾਰ ਨੂੰ ਪੁੱਛ ਰਹੀ ਆ ਵੀ ਇਹਨੂੰ ਹਜੇ ਤੱਕ ਫਾਂਸੀ ਕਿਉਂ ਨਹੀਂ ਦਿੱਤੀ। ਹੋਇਆ ਇਸ ਤਰੀਕੇ ਕਿ ਸੁਪਰੀਮ ਕੋਰਟ ਆਫ ਇੰਡੀਆ ਦੇ ਮੂਹਰੇ ਇੱਕ ਮਾਮਲਾ ਜਿਹੜਾ ਗਿਆ ਹੋਇਆ ਆ। ਤੁਹਾਨੂੰ ਯਾਦ ਹੋਣਾ ਕਿ ਸੁਪਰੀਮ ਕੋਰਟ ਦੇ ਅੱਗੇ ਸ਼੍ਰੋਮਣੀ ਕਮੇਟੀ ਨੇ ਇੱਕ ਪਟੀਸ਼ਨ ਪਾਈ ਸੀਗੀ ਭਾਈ ਬਲਵੰਤ ਸਿੰਘ ਰਾਜੋਆਣਾ ਦੇ ਬਿਹਾਫ ਦੇ ਉੱਤੇ, ਉਹਨਾਂ ਦੀ ਤਰਫੋਂ। ਭਾਈ ਬਲਵੰਤ ਸਿੰਘ ਰਾਜੋਆਣਾ ਦਾ ਸਟੈਂਡ ਹਮੇਸ਼ਾ ਇਹੀ ਰਿਹਾ ਕਿ ਮੈਂ ਕੋਈ ਰਹਿਮ ਦੀ ਅਪੀਲ ਨਹੀਂ ਕਰਨੀ, ਪਰ ਸ਼੍ਰੋਮਣੀ ਕਮੇਟੀ ਨੇ ਪੰਥਕ ਭਾਵਨਾਵਾਂ ਦੀ ਤਰਜਮਾਨੀ ਕਰਦਿਆਂ ਇਹ ਅਪੀਲ ਪਾਈ ਸੀਗੀ ਕਿ ਉਹਨਾਂ ਨੂੰ ਇੰਨਾ ਚਿਰ ਜੇਲ੍ਹ ਦੇ ਵਿੱਚ ਰੱਖਿਆ ਹੋਇਆ, ਉਹਨਾਂ ਦੀ ਹੁਣ ਫਾਂਸੀ ਦੀ ਸਜ਼ਾ ਜਿਹੜੀ ਆ ਉਹ ਉਮਰ ਕੈਦ ਦੇ ਵਿੱਚ ਤਬਦੀਲ ਹੋਣੀ ਚਾਹੀਦੀ ਹੈ, ਉਹਨਾਂ ਦੀ ਰਿਹਾਈ ਹੋਣੀ ਚਾਹੀਦੀ ਹੈ। ਸੋ ਇਸ ਮਾਮਲੇ ਦੇ ਵਿੱਚ ਸੁਪਰੀਮ ਕੋਰਟ ਨੇ ਇਹ ਟਿੱਪਣੀ ਕੀਤੀ ਆ। ਭਾਈ ਬਲਵੰਤ ਸਿੰਘ ਰਾਜੋਆਣਾ, ਜਿਨ੍ਹਾਂ ਨੇ ਕਿ ਆਪਣੇ ਸਾਥੀਆਂ ਭਾਈ ਦਿਲਾਵਰ ਸਿੰਘ ਅਤੇ ਹੋਰਾਂ ਦੇ ਨਾਲ ਮਿਲ ਕੇ Punjab ਦੇ ਬੁੱਚੜ ਬੇਅੰਤ ਸਿੰਘ ਨੂੰ ਸੋਧਿਆ ਸੀਗਾ, ਪਿਛਲੇ 29 ਸਾਲਾਂ ਤੋਂ ਜੇਲ੍ਹ ਦੇ ਵਿੱਚ ਨਜ਼ਰਬੰਦ ਆ। ਸੋ ਵਧੀਕ ਸੋਲਿਸਿਟਰ ਜਨਰਲ ਕੇ.ਐਮ. ਨਟਰਾਜ ਨੇ ਜਸਟਿਸ ਵਿਕਰਮਨਾਥ, ਸੰਦੀਪ ਮਹਿਤਾ ਅਤੇ ਐਨ.ਵੀ. ਅੰਜਾਰੀਆ ਦੇ ਬੈਂਚ ਨੂੰ ਇਹ ਜਾਣਕਾਰੀ ਦਿੱਤੀ ਹੈ। ਬੈਂਚ ਨੇ ਉਲਟਾ ਵਧੀਕ ਸੋਲਿਸਿਟਰ ਜਨਰਲ ਨੂੰ ਪੁੱਛਿਆ ਕਿ ਤੁਸੀਂ ਹੁਣ ਤੱਕ ਰਾਜੋਆਣਾ ਨੂੰ ਫਾਂਸੀ ਕਿਉਂ ਨਹੀਂ ਦਿੱਤੀ, ਇਹਦੇ ਵਾਸਤੇ ਕੌਣ ਜ਼ਿੰਮੇਵਾਰ ਆ, ਕਿਉਂਕਿ ਅਸੀਂ ਤਾਂ ਰੋਕ ਲਾਈ ਨਹੀਂ ਹੈਗੀ। ਸੁਪਰੀਮ ਕੋਰਟ ਗੱਲ ਕੇਂਦਰ ਸਿਰ ਸੱਟ ਰਹੀ ਆ। ਸੁਪਰੀਮ ਕੋਰਟ ਨੇ 20 ਜਨਵਰੀ ਨੂੰ ਇਸੇ ਸਾਲ ਕਹਿ ਦਿੱਤਾ ਸੀ ਕੇਂਦਰ ਨੂੰ ਵੀ ਇਹ ਮਾਮਲਾ ਜਿਹੜਾ ਤੁਸੀਂ ਆਪਣੇ ਪੱਧਰ ਤੇ ਵਿਚਾਰੋ, ਇਹ ਮਾਮਲਾ ਸਾਡੇ ਵਿਚਾਰ ਅਧੀਨ ਨਹੀਂ ਆ, ਇਹ ਇੱਕ ਸਿਆਸੀ ਫੈਸਲਾ ਆ। ਕੇਂਦਰ ਸਰਕਾਰ ਜਾਣਬੁੱਝ ਕੇ ਸਿੱਖਾਂ ਨੂੰ ਉੱਲੂ ਬਣਾਉਣ ਦੇ ਵਾਸਤੇ ਮਾਮਲੇ ਨੂੰ ਲਮਕਾ ਰਹੀ ਹੈ। ਕਦੀ ਕਹਿ ਦਿੰਦੀ ਹੈ ਵੀ ਅਸੀਂ ਬੰਦੀ ਸਿੰਘ ਛੱਡ ਦੇਣੇ ਆ ਤੇ ਕਦੀ ਨਹੀਂ, ਤਾਂ ਕਿ ਸਿੱਖਾਂ ਨੂੰ ਇੱਕ ਆਸ ਬਣੀ ਰਵੇ ਤੇ ਜਿਹੜੇ ਇਹਨਾਂ ਦੇ ਪਿਛਲੇ ਦੁਮ ਛੱਲੇ ਨੇ, ਹਰਦੀਪ ਪੁਰੀ ਵਰਗੇ, ਮਨਜਿੰਦਰ ਸਿਰਸੇ ਵਰਗੇ, ਉਹਨਾਂ ਨੂੰ, ਧੁੰਮੇ ਵਰਗਿਆਂ ਨੂੰ ਲਾਈਫ ਲਾਈਨ ਜਿਹੜੀ ਆ ਮਿਲੀ ਰਵੇ ਵੀ ਦੇਖੋ ਜੀ, ਅਸੀਂ ਤਾਂ ਬੰਦੀ ਸਿੰਘ ਛੁਡਾਉਣ ਲਈ ਬਹੁਤ ਜ਼ੋਰ ਲਾ ਰਹੇ ਆ। ਸੋ ਇਹ ਮਸਲਾ ਜਾਣ ਕੇ ਚੰਡੀਗੜ੍ਹ ਵਾਲੇ ਮਸਲੇ ਵਾਂਗੂ ਲਮਕਾ ਕੇ ਰੱਖਿਆ ਹੋਇਆ। ਸੋ ਸਰਵਉੱਚ ਅਦਾਲਤ ਜਿਹੜੀ ਭਾਰਤ ਦੀ ਆ, ਇਹ ਇਸ ਕੇਸ ਤੇ ਸੁਣਵਾਈ ਕਰ ਰਹੀ ਸੀਗੀ ਤੇ ਸੀਨੀਅਰ ਵਕੀਲ ਮੁਕੁਲ ਰੋਹਤਗੀ, ਜਿਹੜੇ ਕਿ ਭਾਈ ਰਾਜੋਆਣਾ ਵੱਲੋਂ ਪੇਸ਼ ਹੋਏ ਆ, ਉਹਨਾਂ ਨੇ ਇਹ ਸਵਾਲ ਚੁੱਕਿਆ ਸੀਗਾ ਕਿ ਇੰਨਾ ਸਮਾਂ ਹੋ ਗਿਆ ਵੀ ਭਾਈ ਰਾਜੋਆਣਾ ਦੇ ਮਸਲੇ ਦੇ ਉੱਤੇ ਤੁਸੀਂ ਫੈਸਲਾ ਕਿਉਂ ਨਹੀਂ ਸੁਣਾਉਂਦੇ? 29 ਸਾਲਾਂ ਤੋਂ ਨਜ਼ਰਬੰਦ ਆ, 15 ਸਾਲ ਉਹਨੂੰ ਫਾਂਸੀ ਉਡੀਕਦੇ ਨੂੰ ਹੋ ਗਏ ਆ। ਵੀ ਪਟੀਸ਼ਨ ਦਾ ਜੇਕਰ ਸਮੇਂ ਸਿਰ ਫੈਸਲਾ ਨਹੀਂ ਕੀਤਾ ਜਾਂਦਾ ਤਾਂ ਉਹਦੇ ਨਾਲ ਆਟੋਮੈਟਿਕਲੀ, ਕਈ ਕੇਸਾਂ ਦਾ ਹਵਾਲਾ ਦੇ ਕੇ ਉਹਨਾਂ ਨੇ ਦੱਸਿਆ ਵੀ ਉਹਨਾਂ ਦੀ ਫਾਂਸੀ ਟੁੱਟਣੀ ਬਣਦੀ ਆ। ਉਲਟਾ ਸੁਪਰੀਮ ਕੋਰਟ ਨੇ ਕਹਿ ਦਿੱਤਾ ਕਿ ਨਹੀਂ, ਇਹ ਕੇਂਦਰ ਸਰਕਾਰ ਦੇ ਅਧੀਨ ਆ ਤੇ ਅਗਲੀ ਸੁਣਵਾਈ ਜਿਹੜੀ ਉਹਨਾਂ ਨੇ 15 ਅਕਤੂਬਰ ਤੱਕ ਮੁਲਤਵੀ ਕਰ ਦਿੱਤੀ ਆ ਤੇ ਕੇਂਦਰ ਨੂੰ ਇਸ ਬਾਰੇ ਸਾਫ਼ ਕਹਿ ਦਿੱਤਾ ਕਿ ਉਹ ਫੈਸਲਾ ਕਰਨ, ਸਾਡੇ ਵੱਲੋਂ ਕੋਈ ਰੋਕ ਨਹੀਂ, ਅਸੀਂ ਤਾਂ ਇਹ ਪੁੱਛਦੇ ਹਾਂ ਵੀ ਹਜੇ ਤੱਕ ਫਾਂਸੀ ਕਿਉਂ ਨਹੀਂ ਦਿੱਤੀ ਗਈ। ਫਿਰ ਇਹਦੇ ਵਿੱਚ ਤੁਹਾਨੂੰ ਕੁਝ ਟਾਈਮਲਾਈਨ ਦੱਸ ਦਈਏ। 31 ਅਗਸਤ 1995 ਨੂੰ ਭਾਈ ਬਲਵੰਤ ਸਿੰਘ ਰਾਜੋਆਣਾ, ਭਾਈ ਦਿਲਾਵਰ ਸਿੰਘ ਦੇ ਸਾਥੀਆਂ ਵੱਲੋਂ ਬੰਬ ਧਮਾਕੇ ਰਾਹੀਂ ਬੇਅੰਤ ਸਿੰਘ ਨੂੰ ਸੋਧਿਆ ਗਿਆ। ਜੁਲਾਈ 2007 ਦੇ ਵਿੱਚ ਭਾਈ ਰਾਜੋਆਣਾ ਨੂੰ ਮੌਤ ਦੀ ਸਜ਼ਾ ਇੱਕ ਵਿਸ਼ੇਸ਼ ਅਦਾਲਤ ਨੇ ਸੁਣਾਈ ਸੀਗੀ। ਉਸ ਤੋਂ 16 ਸਾਲ ਬਾਅਦ 3 ਮਈ 2023 ਨੂੰ ਸੁਪਰੀਮ ਕੋਰਟ ਨੇ ਇਨਕਾਰ ਕਰ ਦਿੱਤਾ ਸੀਗਾ ਕਿ ਅਸੀਂ ਉਹਦੀ ਮੌਤ ਦੀ ਸਜ਼ਾ ਨਹੀਂ ਘਟਾ ਸਕਦੇ, ਇਹਦੇ ਬਾਰੇ ਕੇਂਦਰ ਸਰਕਾਰ ਫੈਸਲਾ ਕਰ ਸਕਦੀ ਹੈ। ਫਿਰ ਸ਼੍ਰੋਮਣੀ ਕਮੇਟੀ ਨੇ ਭਾਈ ਰਾਜੋਆਣਾ ਦੀ ਤਰਫੋਂ ਇੱਕ 2012 ਦੇ ਵਿੱਚ ਇਹ ਪਟੀਸ਼ਨ ਪਾਈ ਸੀ, ਜਿਹਦੇ ਤੇ ਹਜੇ ਤੱਕ ਵੀ ਫੈਸਲਾ ਨਹੀਂ ਹੋ ਸਕਿਆ। ਤੇ ਹੁਣ ਸੁਪਰੀਮ ਕੋਰਟ ਨੇ ਸਿੱਧਾ ਹੀ ਕਹਿ ਦਿੱਤਾ ਕਿ ਸਾਤੋਂ ਕਾਹਤੋਂ ਪੁੱਛਦੇ ਆ, ਫਾਂਸੀ ਤਾਂ ਕੇਂਦਰ ਨੇ ਦੇਣੀ ਆ। ਅਸੀਂ ਤਾਂ ਉਲਟਾ ਇਹ ਕੇਂਦਰ ਨੂੰ ਪੁੱਛਣਾ ਚਾਹੁੰਦੇ ਹਾਂ ਵੀ ਹਜੇ ਤੱਕ ਫਾਂਸੀ ਦਿੱਤੀ ਕਿਉਂ ਨਹੀਂ, ਜਦੋਂ ਕਿ ਅਸੀਂ ਕੋਈ ਵੀ ਫਾਂਸੀ ਦੇਣ ਦੇ ਉੱਤੇ ਰੋਕ ਨਹੀਂ ਲਾਈ। ਸੋ ਇਹ ਤੋਂ ਪਤਾ ਲੱਗ ਜਾਂਦਾ ਕਿ ਜਿਹੜੀਆਂ ਅਦਾਲਤਾਂ ਨੇ, ਜਿਹੜੇ ਇਹ ਕੇਂਦਰ ਦੇ ਅਦਾਰੇ ਆ, ਇਹਨਾਂ ਨੇ ਕਿਸ ਤਰੀਕੇ ਸਿੱਖਾਂ ਨੂੰ ਇਨਸਾਫ ਦੇਣਾ। ਕੁੱਲ ਮਿਲਾ ਕੇ ਸਿੱਖਾਂ ਨੂੰ ਇੱਕ ਉੱਲੂ ਬਣਾਉਣ ਦੀ ਖੇਡ ਖੇਡੀ ਜਾ ਰਹੀ ਆ ਤੇ ਸਿੱਖ ਵਾਰ-ਵਾਰ ਜਿਹੜੇ ਆ ਮੂਰਖ ਬਣ ਰਹੇ ਆ। ਸੋ ਇਹ ਤੋਂ ਇਹੀ ਸਿੱਖਣ ਨੂੰ ਮਿਲਦਾ ਜੀ। ਆਪਾਂ ਇੱਥੇ ਪ੍ਰੋਗਰਾਮ ਮੁਕਾਉਂਦੇ ਆ। ਕੱਲ੍ਹ ਨੂੰ ਹੋਰ ਖਬਰਾਂ, ਹੋਰ ਵਿਚਾਰਾਂ ਲੈ ਕੇ ਫਿਰ ਤੁਹਾਡੇ ਨਾਲ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।